ਪੰਜ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਬੱਬੇ ਹਾਲੀ ਵਿੱਚ ਇੱਕ ਨੌਜਵਾਨ ਰਣਦੀਪ ਸਿੰਘ ਨੇ ਪਿੰਡ ਦੇ ਇੱਕ ਵਿਅਕਤੀ ਵੱਲੋਂ ਕੀਤੀ ਗਈ ਬਦਸਲੋਕੀ ਅਤੇ ਜਲਾਲਤ ਤੋਂ ਦੁਖੀ ਹੋ ਕੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ ਪੁਲਿਸ ਨੇ આરોપી ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ ਪਰ ਅਜੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਸੀ ਜਿਸ ਕਰਕੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇ ਨੂੰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਾਈਪਾਸ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਧਮਕਾਉਣ ਵਾਲੇ ਵਿਅਕਤੀ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਪੁੱਤਰ ਦੇ ਹਥਿਆਰੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਉਹ ਉਦੋਂ ਤੱਕ ਸੰਸਕਾਰ ਨਹੀਂ ਕਰਨਗੇ ਆਉ ਦੇਖਦੇ ਹਾਂ ਇੱਕ ਰਿਪੋਰਟ भई <laughs> ਜਦ ਵੀ ਸ਼ਾ ਮੇਰੇ ਵੀਰ ਦਾ ਨਾਰਿੰਦੀਪ ਸਿੰਘ ਵਾ ਤਰਨ ਲਾਇਆ ਕਿ ਮੇਰਾ ਜਵਾਹਰ ਵੀਰ ਕਿੰਨਾਂ ਸਾਲਾਂ ਦਾ ਉਹਦੇ ਮੇਰੇ ਵੀਰ ਦੀ ਦੁਕਾਨੇ ਸਪੀਕਰਾਂ ਦੀ ਰਿਪੇਅਰ ਕਰਦਾ ਸੀ ਤੇ ਗਾਗਾ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ ਆਵਾਜ਼ ਉੱਚੀ ਨਹੀਂ ਵੀ ਹੁੰਦੀ ਹੀ ਉੱਚੀ ਨਹੀਂ ਵੀ ਆਵਾਜ਼ ਤਾਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ ਉਹ ਨਹੀਂ ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ ਨਿਕਾ ਨਿਆਣਾ ਮੁੰਡਾ ਸੀ ਉਹਨੂੰ ਮਾੜਾ ਚੰਗਾ ਬੋਲਿਆ ਉਹਨੇ ਪੰਜ ਸੱਤ ਮਿੰਟ ਗਾਲ੍ਹਾਂ ਸੁਣੀਆਂ ਉਸ ਤੋਂ ਬਾਅਦ ਦੁਕਾਨ ਬੰਦ ਕੀਤੀ ਸਿੱਧਾ ਨਹਿਰੇ ਪੈ ਗਿਆ ਉਹਨੇ ਘਰ ਵਿੱਚ ਕਿਸੇ ਨੂੰ ਨਹੀਂ ਦੱਸਿਆ ਕਿਸੇ ਹਜ਼ਾਰ ਦੋਸਤ ਨੂੰ ਨਹੀਂ ਦੱਸਿਆ ਨਹਿਰੇ ਬੈ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ ਉਦੋਂ ਸਾਰੇ ਭੱਜੇ ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ ਸਾਨੂੰ ਕੱਲ ਉਹਦੀ লাশ ਲੱਭੀ ਆ ਹੁਣ ਦੱਬੇ ਚ ਬੰਦ ਹੋ ਗਿਆ ਇਹ ਤੁਰਦਾ ਫਿਰਦਾ ਮੇਰਾ ਵੀਰ ਗਿਆ ਹੀ ਜਿੱਦਾਂ ਸਾਡਾ ਬੰਦਾ ਮਰਿਆ ਉਹ ਜਾ ਤੇ ਉਹਨੂੰ ਫਾਂਸੀ ਦੀ ਸਜ਼ਾ ਦੋ ਜਾ ਕਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਰੋ ਡੋਬੋ ਜਿੱਦਾਂ ਉਹ ਜਿੰਦਾ ਡੁੱਬਿਆ ਸਾਡੀ ਅੱਖਾਂ ਸਾਹਮਣੇ ਮਰੇ ਉਹ ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ ਇਹਦਾ ਨਾਂ ਵੀ ਛੱਡੋ ਨਾ ਮੇਰੀ ਇਹ ਮੰਗ ਮੇਰਾ ਬੱਚਾ ਮੈਂ ਇੰਨਾ ਕਿ ਮੰਗ ਕੇ ਪਾਲਿਆ ਪੈਣਾ ਦਾ ਵੀਰ ਕਿਤੇ ਮੁੰਡੇ ਨੂੰ ਛਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ ਮੈਂ ਚੰਗੇ ਸਕੂਲ ਚ ਪੜਾਇਆ ਕੇਵੀ ਚ ਉਹਨੇ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ ਮੇਰੇ ਪੁੱਤ ਨੇ ਦੁਕਾਨ ਖੋਲ੍ਹੀ ਵਧੀਆ ਕੰਮ ਕਰਦਾ ਕਿ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ ਮੇਰਾ ਪੁੱਤ ਕਿਤੇ ਕੋਈ ਬੋਲ ਵੀ ਲੈਂਦਾ ਹੈ ਗਾੜੀ ਨੂੰ ਹੱਸ ਕੇ ਟਾਲ ਦਿੰਦਾ ਹੈ ਇਹ ਵਹੀ ਦੁਕਾਨ ਚ ਪਾਪੀ ਚਲ ਗਿਆ ਇਹ ਰੰਗਜੀਵ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰ ਦਿਆ ਮੁੜੇ ਹੋਈ ਵੀ ਇਹਨੂੰ ਮੁੜੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ ਇਹਨੂੰ ਗਾੜਾ ਗੱਡੀਆਂ ਕੁੱਟਿਆ ਮਾਰਿਆ ਉਹ ਮੁੜੇ ਨੇ ਗੱਲ ਆਪਣੇ ਦਿਲ ਤੇ ਲਾ ਲਈ ਕਰ ਦੱਸਿਆ ਨਹੀਂ ਸਦਾ ਨਰੇਜ ਰੇ ਨਰੇਜ ਆ ਕੇ ਨੇ ਵੀਡੀਓ ਪਾਈ ਆ ਆਪਣੀ ਵੀਡੀਓ ਬਾਅਦ ਤੇ ਨਹਿਰ ਚ ਸਾਰ ਮਾਰੀ ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ 6 ਤਰੀਕ ਦਾ ਪਰਚਾ ਕੱਟਿਆ ਦਾ ਕੋਈ ਮੁਰਜੂ ਮੇਜ ਤੱਕ ਨਹੀਂ ਫੜਿਆ ਇਹਨਾਂ ਨਾਲ ਜੂੰ ਤੇ ਟੱਸ ਨਹੀਂ ਹੋਈ ਉਹ ਦੇਖ ਤਾਂ ਪੁਲਿਸ ਵੀ ਅੱਗੇ ਨੰਦ ਕੱਢਣ ਲਈ ਆ ਕੀ ਮੰਗ ਕਰਦੇ ਹੋ ਮੰਗ ਅਸੀਂ ਕਰਦੇ ਹਾਂ ਮੁਰਜੂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕੇ 1 ਕਰੋੜ ਤੱਕ ਤਾਂ ਚੱਲੇਗਾ ਕਿਤਨਾ ਨਾਦਰ ਤੱਕ ਚੱਲੇਗਾ ਜਿੰਨਾ ਚਿਰ ਸਾਡੇ ਅਨਸਾਰ ਨਹੀਂ ਮਿਲਦਾ ਤੁਹਾਨੂੰ ਭਾਵੇਂ ਮਹੀਨਾ ਤੱਕ ਮਾਰੋ ਨਾ